ਅਬ ਫਤੇ ਸਿੰਘ ਅਤੇ ਮਾਤਾ ਗੁਸ਼ਰੀ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ 25 ਦਸੰਬਰ ਤੋਂ ਲੈ ਕੇ 27 ਦਸੰਬਰ ਤੱਕ ਸ਼ਹੀਦਾ ਦੀ ਪਵਿੱਤਰ ਧਰਤੀ ਗੁਰਦੁਆਰਾ ਸ਼੍ਰੀ ਫਤੇਗਰ ਸਾਹਿਬ ਦੇ ਵਿਖੇ ਸ਼ਹੀਦੀ ਸਭਾ ਸਮਾਗਮ ਕਰਾਇਆ ਜਾ ਰਹੇ ਨੇ ਇਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲੋੜਿੰਦਾ ਪ੍ਰਬੰਧ ਪੂਰੇ ਕਰ ਲਏ ਗਏ ਨੇ ਜਿਸ ਦੇ ਤਹਿਤ ਰੋਪੜ ਰੇਂਜ ਦੇ ਡੀਆਈਜੀ ਹਰਜਨ ਸਿੰਘ ਪੁੱਲਵ ਦੇ ਵੱਲੋਂ ਬਚਤ ਪਵਨਰ ਫਤੇਗਰ ਸਾਹਿਬ ਦੇ ਵਿਖੇ ਜੋੜਾ ਹੈ ਜੇਲਾ ਪੁਲਿਸ ਮੁਖੀ ਡਾਕਟਰ ਰਵਜੋਤ ਕੌਰ ਗਰੇਵਾਲ ਜੇਲਾ ਉਪ ਕਪਤਾਨ ਪੁਲਿਸ ਰਕੇਸ਼ ਯਾਦਵ ਅਤੇ ਹੋਰ ਵੀ ਪੁਲਿਸ ਅਧਿਕਾਰੀਆਂ ਦੇ ਨਾਲ ਪਰਵੰਦਾ ਨੂੰ ਲੈ ਕੇ ਮੀਟਿੰਗ ਕੀਤੀ ਗਈ ਚਰਨ ਸਿੰਘ ਪੁੱਲਰ ਨੇ ਕਿਹਾ ਕਿ ਸ਼ਹੀਦੀ ਸਭਾ ਦੇ ਦੌਰਾਨ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ ਕਿਉਂਕਿ ਪੁਲਿਸ ਦੇ ਵੱਲੋਂ ਸ਼ਹੀਦੀ ਸਭਾ ਦੇ ਦੌਰਾਨ ਕਰੀਬ 4000 ਪੁਲਿਸ ਕਰਮੀ ਡਿਊਟੀ ਤੇ ਤਾਇਨਾਤ ਰੱਖੇ ਗਏ ਨੇ ਅੱਜ ਅਟਗੜ ਸਭਾ ਦੇ ਵਿੱਚ ਆਉਣ ਵਾਲੀ ਸਭਾ ਦੇ ਸੰਬੰਧ ਵਿੱਚ ਜਿਹੜੀ ਰਿਵਿਊ ਮੀਟਿੰਗ ਕੀਤੀ ਗਈ ਹੈ ਕਿ ਸਾਡੇ ਬੰਦੋਬਸਤ ਕੀ ਹੋਣੇ ਚਾਹੀਦੇ ਨੇ ਜਿਹੜੇ ਪਿਛਲੇ ਬੰਦੋਬਸਤ ਕੀਤੇ ਗਏ ਸੀ ਉਹ ਵੀ ਜਿਹੜੇ ਧਿਆਨ ਵਿੱਚ ਰੱਖਦੇ ਆ ਹੋਇਆ ਅਸੀਂ ਅੱਗੇ ਮੈਨੇਜਰ ਸਾਹਿਬ ਦੀ ਵੀ ਨਾਲ ਸਲਾਹ ਲਈ ਹੈ ਗੁਰਦੁਆਰਾ ਸਾਹਿਬ ਤੋਂ ਤੇ ਤੁਹਾਡੇ ਕੋਲ ਜਿਹੜੇ ਪੱਤਰਕਾਰ ਸਿਕਾ ਨਾਨੇ ਵੀ ਆਪਣੇ ਸਜੈਸ਼ਨ ਦਿੱਤੇ ਨੇ ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਆ ਹੋਇਆ ਜਿਹੜੇ ਅਸੀਂ ਸਿਕਿਉਰਟੀ ਬੰਦੋਬਸਤ ਜਿਹੜੇ ਕਰਾਂਗੇ ਆਲਮੋਸਟ ਸਾਨੂੰ ਇੱਥੇ ਤਕਰੀਬ 4000 ਫੋਰਸ ਦੀ ਜਿਹੜੀ ਇਹ ਜ਼ਰੂਰਤ ਪੈਗੀ ਉਹ ਅਸੀਂ ਲਾਵਾਂਗੇ ਜਿਵੇਂ ਕਿ ਐਸਐਸਪੀ ਸਾਹਿਬ ਨੇ ਦੱਸਿਆ ਕਿ ਜਿਹੜਾ ਸ਼ਟਲ ਸਿਸਟਮ ਪਿਛਲੀ ਵਾਰੀ ਬਹੁਤ ਕਾਮਯਾਬ ਹੋਇਆ ਉਹ ਪਹਿਲਾਂ 4 ਪੁਆਇੰਟ ਤੋਂ ਚੱਲਦਾ ਸੀ ਤੇ ਇਸ ਵਾਰ ਯੂ 8 ਜਿਹੜੇ ਪੁਆਇੰਟਸ ਨੇ ਉਹਨਾਂ ਤੋਂ ਚੱਲੇਗਾ ਤਾਂ ਕਿ ਜਿਹੜੀ ਆਮ ਸੰਗਤ ਨੂੰ ਆਉਣ ਦੇ ਵਿੱਚ ਕਿਸੇ ਤਰ੍ਹਾਂ ਦੀ ਜਿਹੜੀ ਮੁਸ਼ਕਲ ਨਾ ਆਵੇ ਤੇ ਉਹਨਾਂ ਦੇ ਨਾਲ-ਨਾਲ ਜਿਹੜੇ ਵਲੰਟੀਅਰਸ ਨੇ ਉਹ ਵੀ ਅਪਰੋਚ ਕਰ ਰਹੇ ਨੇ ਗੁਰਦੁਆਰਾ ਸਾਹਿਬ ਵੀ ਆ ਕੇ ਮੈਨੇਜਰ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਵੀ ਉਹ ਵਲੰਟੀਅਰਸ ਦੀ ਨਾਲ ਡਿਊਟੀ ਜਿਹੜੀ ਇਹ ਸ਼ਟਰ ਰਸਤੇ ਦੇ ਵਿੱਚ ਜਿਹੜੀ ਲਾਵਾਂਗੇ ਤੇ ਇਹਦੇ ਵਿੱਚ ਜਿੰਨੇ ਵੀ ਲੰਗਰ ਨੇ ਲੱਗਨੇ ਅਧਗੜ ਸਾਹਿਬ ਦੀ ਆਸਪਾਸ ਸਾਰੀ ਤਰਤੀਬ ਇਹ ਸਾਰੀਆਂ ਸੜਕਾਂ ਤੇ ਜਿਹੜੇ ਲੱਗੇ ਨੇ ਉਹਨਾਂ ਨੂੰ ਵੀ ਬਕਾਇਦਾ ਜਿੱਥੇ ਉਹਨਾਂ ਨੇ ਲੰਗਰ ਲਾਉਣੇ ਨਹੀਂ ਉਹਨਾਂ ਨੂੰ ਵੀ ਅਸੀਂ ਗਿਣਤੀ ਕਰਾਂਗੇ ਕਿ ਆਮ ਟ੍ਰੈਫਿਕ ਨੂੰ ਜਿਹੜਾ ਨਿਕਲਣ ਲਈ ਅੱਗੋਂ ਰੂਟ ਤੋਂ ਜਿਹੜਾ ਆਰਾਧੇ ਪ੍ਰੋਪਰ ਦਿੱਤਾ ਜਾਵੇ ਤੇ ਜਿੱਥੇ ਨਾਲ ਉਹਨਾਂ ਨੂੰ ਕਿਤੇ ਟ੍ਰੈਫਿਕ ਮੁਲਾਜ਼ਮਾਂ ਦੀ ਜ਼ਰੂਰਤ ਪਈ ਉੱਥੇ ਨਾਲ ਅਸੀਂ ਟ੍ਰੈਫਿਕ ਮੁਲਾਜ਼ਮ ਵੀ ਨਾਲ ਅਗੇ ਪ੍ਰੋਵਾਈਡ ਕਰਾਂਗੇ ਹਰੇਕ ਤਰ੍ਹਾਂ ਦੇ ਬੰਦੋਬਸਤ ਨੂੰ ਕਾਮਯਾਬ ਕਰਨ ਲਈ ਐਸਐਸਪੀ ਸਾਹਿਬ ਇੱਕ ਡੀਸੀ ਸਾਹਿਬ ਨੂੰ ਲੈਟਰ ਲਿਖ ਕੇ ਭੇਜਣਗੇ ਜਿਦੇ ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਅਸੀਂ 144 ਦੇ ਤਹਿਤ ਜਿਹੜੀਆਂ ਅਸੀਂ ਆਰਡਰ ਕਰਾਉਣੇ ਨੇ ਉਹ ਇੱਕ ਦੋ ਦਿਨ ਦੇ ਵਿੱਚ ਹੋ ਜਾਣਗੇ ਤੁਹਾਨੂੰ ਮੀਡੀਆ ਨਵੀਂ ਨਾਲ डीसी साहब ਲੋ ਤੇ एसएसपी साहब ਲੋ ਦਿੱਤੇ ਜਾਣਗੇ ਤੇ ਬਾਕੀ ਸਾਰੀ ਸੰਗ ਤੇ ਇਥੇ ਸ਼ਰਦਾ ਨਾਲ ਆਉਂਦੀ ਹੈ ਪੁਲਿਸ ਵੀ ਬੜੀ ਸ਼ਰਦਾ ਨਾਲ ਜਿਹੜੀ ਡਿਊਟੀ ਕਰਦੀ ਹੈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਸਾਡੇ ਅਫਸਰ ਡੀਐਸਪੀ ਇੰਸਪੈਕਟਰ ਐਸਪੀ ਪਦਰ ਤੇ ਪਹਿਲਾਂ ਜਿਨ੍ਹਾਂ ਨੇ ਇੱਥੇ ਡਿਊਟੀ ਨਿਭਾਈ ਹੈ ਉਹ ਮੰਗ ਜੋ ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਕੇ ਉਹਨਾਂ ਨੂੰ ਬਾਈ ਨੇਮ ਅਸੀਂ ਲਵਾਂਗੇ ਇੱਥੇ ਕਿਉਂਕਿ ਉਹਨਾਂ ਨੂੰ ਪਹਿਲਾਂ ਇਸ ਜਗ੍ਹਾ ਦਾ ਇਸ ਡਿਊਟੀ ਬਾਰੇ ਉਰਾ ਉਹਨਾਂ ਨੂੰ ਪਤਾ ਹੈ ਉਹ ਰੋ ਧਿਆਨ ਦੇ ਵਿੱਚ ਰੱਖਦੇ ਹੋਏ ਮਰਿਆਦਾ ਨੂੰ ਧਿਆਨ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਇਹ ਸਾਰੀ ਫੋਰਸ ਇਥੇ ਡਿਊਟੀ ਸ਼ੁਰੂ ਤੋਂ ਕਰਦੀ ਆ ਰਹੀ ਹੈ ਤੇ ਹੁਣ ਵੀ ਉਸੇ ਤਰੀਕੇ ਹੀ ਅਸੀਂ ਮਰਿਆਦਾ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀ ਸਾਰੀ ਫੋਰਸ ਨੂੰ ਬੀਫ ਕਰਕੇ ਉਹਨਾਂ ਤੋਂ ਜਿਹੜੀ ਇਹ ਜੋ ਕੀ ਲਵਾਂਗੇ ਇਸ ਤੋਂ ਸਵਾਏ ਐਸਐਸਪੀ ਸਾਹਿਬ ਨੇ ਜਨੇ ਨੀਅਰ ਜਿਹੜੇ ਹਸਪੀਟਲ ਨੇ ਪਾਰਕਿੰਗ ਹੈਗੀਆਂ ਨੇ ਉਹ ਵੀ ਅਸੀਂ ਤੁਹਾਨੂੰ 21 22 ਤਰੀਕ ਨੂੰ ਉਹ ਹਸਪਤਲ ਵੀ ਜਿਹੜੇ ਨੇ ਸਾਡੇ ਉਹ ਅਸੀਂ ਸੈਕਟਰ वाइज ਜਿੱਥੇ ਜਿੱਥੇ ਸਾਡੇ ਅਫਸਰ ਲੱਗਣਗੇ ਉਹਨਾਂ ਨੂੰ ਉਹਦਾ ਬਾਰੇ ਜਾਣਕਾਰੀ ਦਵਾਂਗੇ ਕਿ ਨੇੜੇ ਹਸਪਤਲ ਕਿਹੜਾ ਹੈ ਉੱਥੇ ਐਂਬੂਲੈਂਸ ਕਿਹੜੀਆਂ ਨੇ ਤੇ ਉਹ ਸਾਰੇ ਅਫਸਰਾਂ ਨੂੰ ਜਦੋਂ ਇਹ ਜਾਣਕਾਰੀ ਹੋਏਗੀ ਹਸਪਤਲ ਵਾਲਿਆਂ ਨੂੰ ਵੀ ਜਾਣਕਾਰੀ ਹੋਏਗੀ ਕਿਉਂਕਿ ਸਰਦੀ ਦਾ ਮੌਸਮ ਹੈ ਜੇ ਕੋਈ ਕਰ ਕੋਈ ਬਿਮਾਰ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਉੱਥੇ ਲਿਜਾਣ ਲਈ ਜਿਹੜੇ ਸੌਖੇ ਜਿਹੜੇ ਉਹ ਪ੍ਰਬੰਧ ਕੀਤੇ ਜਾਣ ਤੇ ਜਿਹੜੇ ਟ੍ਰੈਫਿਕ ਅਰੇਂਜਮੈਂਟਸ ਨੇ ਵੀਵੀਆਈਪੀ ਅਰੇਂਜਮੈਂਟਸ ਜਿਹੜੇ ਵੀਵੀਆਈਪੀ ਨੇ ਆਉਣਾ ਹੈ ਉਹ ਅਸੀਂ ਵਾਯਾ ਰਾਜਪੁਰਾ ਹੀ ਕਰਾਂਗੇ ਜਿਨ੍ਹਾਂ ਨੇ ਚੰਡੀਗੜ੍ਹ ਤੋਂ ਆਉਣਾ ਕਿਉਂਕਿ ਜਿਹੜੀ ਲੰਡਰਾਂ ਤੋਂ ਫਾਡੇਗੜ੍ਹ ਸਾਹਿਬ ਨੂੰ ਰੋਡ ਆਉਂਦੀ ਹੈ ਦੇ ਵਿੱਚ ਲੰਗਰ ਬਹੁਤ ਜ਼ਿਆਦਾ ਹੁੰਦੇ ਨੇ ਸੰਗਤ ਵੀ ਇਧਰਲੇ ਪਾਸੇ ਆਉਂਦੀ ਏ ਪਲੱਸ ਪਟਿਆਲੇ ਵਾਲੇ ਪਾਸਿਓਂ ਵੀ ਜਿਹੜੀ ਸੰਗਤ ਬਹੁਤ ਜ਼ਿਆਦਾ ਆਉਂਦੀ ਏ ਇਸ ਕਰਕੇ ਵੀਵੀਆਈਪੀ ਜਿਹੜਾ ਰੂਟ ਅਸੀਂ ਉਧਰ ਨਾਲ ਜਿਹੜੀ ਰੱਖਾਂਗੇ ਏ ਆਮ ਪਬਲਿਕ ਨੂੰ ਸਾਰੀ ਸੰਗਤ ਨੂੰ ਵੀ ਬੇਨਤੀ ਏ ਸਾਡੇ ਵੱਲੋਂ ਕਿ ਪੂਰਨ ਮਰਿਆਦਾ ਦੇ ਅਨੁਸਾਰ ਆਉਣ ਤੇ ਜਿਹੜੇ ਆ ਕੇ ਪੁਲਿਸ ਨੂੰ ਨਾਲ ਸਹਿਯੋਗ ਕਰਨ ਪੁਲਿਸ ਸਾਰੀ ਸੰਗਤ ਨੂੰ ਸਹਿਯੋਗ ਕਰੇਗੀ ਤਾਂ ਕਿ ਜਿਹੜੀ